ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਗੋਡਿਆਂ ਦੀ ਪ੍ਰੋਬਲਮ ਸੀ, ਗੋਡੇ ਸੁੱਜ ਜਾਂਦੇ ਸੀ, ਪੈਰ ਵੀ ਨਾਲ ਸੁੱਜਦੇ ਸੀ।
ਅੱਛਾ।
ਉੱਠਣ ਬੈਠਣ 'ਚ, ਚੱਲਣਾ ਵੀ, ਖੜ੍ਹੇ ਹੋਣਾ ਵੀ ਬਹੁਤ ਪ੍ਰੋਬਲਮ ਸੀ। ਬੱਚੇ ਵੀ ਛੋਟੇ ਆ, ਕੰਮ ਵੀ ਸਾਰਾ ਘਰ ਦਾ ਆਪ ਨੂੰ ਕਰਨਾ ਪੈਂਦਾ ਹੈਗਾ ਅਤੇ ਗੋਡਿਆਂ 'ਤੇ ਦਰਦ ਰਹਿੰਦੀ ਸੀ ਹਰ ਵੇਲੇ।
ਹਾਂਜੀ।
ਦਵਾਈ ਵੀ ਬਹੁਤ ਖਾਧੀ ਸੀ, ਬੜੀ ਜਗ੍ਹਾ ਟਰੀਟਮੈਂਟ ਕਰਵਾਇਆ ਮੈਂ, ਮਗਰ ਮੈਨੂੰ ਕਿਤੇ ਵੀ ਆਰਾਮ ਨਹੀਂ ਮਿਲਿਆ।
ਠੀਕ।
ਫਿਰ ਮੈਂ ਨਾ ਫੇਸਬੁੱਕ 'ਤੇ ਦੇਖਿਆ, ਵੀਡੀਓ ਦੇਖੀ ਅਤੇ ਫਿਰ ਮੈਂ ਡਾਕਟਰ ਸ਼ਾਰਦਾ ਜੀ ਦੇ ਨਾਲ ਸੰਪਰਕ 'ਚ ਆਈ ਹਾਂ ਇੱਥੇ ਕਲੀਨਿਕ 'ਤੇ ਅਤੇ ਆਪਣਾ ਟਰੀਟਮੈਂਟ ਕਰਵਾਇਆ।
ਹਾਂਜੀ। ਜੀ। ਇੱਥੇ ਕਿੰਨੀ ਦੇਰ ਇਲਾਜ ਚੱਲਿਆ ਤੁਹਾਡਾ?
ਇੱਥੇ 6 ਮਹੀਨੇ ਮੇਰੇ ਟਰੀਟਮੈਂਟ ਦੱਸਿਆ ਅਤੇ ਮੈਂ 15-20 ਦਿਨਾਂ 'ਚ ਫਰਕ ਪੈ ਗਿਆ। ਫਿਰ ਮੈਂ 6 ਮਹੀਨੇ ਟਰੀਟਮੈਂਟ ਆਪਣਾ ਪੂਰਾ ਕਰਵਾਇਆ ਅਤੇ ਹੁਣ ਮੈਂ ਬਿਲਕੁਲ ਠੀਕ ਹਾਂ।
ਤੇ
ਮੇਰਾ ਟਰੀਟਮੈਂਟ, ਹਾਂਜੀ।
ਸਹੀ ਤੁਹਾਡੇ ਸਹੀ ਕੰਮ ਕਰਦੇ ਆ ਗੋਡੇ ਗੋਡੇ?
ਹਾਂਜੀ, ਸਹੀ ਕਰਦੀ ਹਾਂ, ਬੈਠਣਾ, ਤੁਰਨਾ ਫਿਰਨਾ ਹੁਣ ਠੀਕ ਹੈ। ਸੋਜਸ ਵੀ, ਸਵੈਲਿੰਗ ਸਾਰੇ ਠੀਕ ਹੈ ਯਾਨੀ ਕਿ।
ਦਿਖਾਓਗੇ ਇੱਕ ਵਾਰੀ ਪੈਰ?
ਹਾਂਜੀ।
ਇੱਕ ਮਿੰਟ, ਇਹ ਪਹਿਲਾਂ ਪੈਰ ਦੇਖੀਏ, ਸਵੈਲਿੰਗ ਤੁਹਾਡੀ ਹੈ ਨਾ?
ਹਾਂਜੀ ਜੀ, ਪੈਰਾਂ ਦੀ ਸੋਜਾ ਆ ਜਾਂਦਾ ਸੀਗਾ ਹੁਣ।
ਇਹ ਸਹੀ ਆ ਨਾ?
ਹਾਂਜੀ, ਹੁਣ ਬਿਲਕੁਲ ਸਹੀ ਹੈ ਜੀ।
ਦਵਾਈ ਚੱਲਦੀ ਹੈ ਕਿ ਬੰਦ ਹੋ ਗਈ?
ਨਹੀਂ, ਬੰਦ ਹੋ ਗਈ ਹੈ ਜੀ ਹੁਣ।
ਹੁਣ ਸਹੀ ਆ, ਤੁਹਾਡੇ ਗੋਡੇ ਸਹੀ ਨੇ?
ਹਾਂਜੀ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇੱਥੇ ਦੇ ਇਲਾਜ ਬਾਰੇ?
ਮੈਂ ਡਾਕਟਰ ਸ਼ਾਰਦਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਂ ਬਿਲਕੁਲ ਹੁਣ ਸਹੀ ਹਾਂ ਅਤੇ ਬਾਕੀਆਂ ਨੂੰ ਵੀ ਇਹੀ ਕਹਿੰਦੀ ਹਾਂ ਵੀ ਇੱਕ ਵਾਰ ਜ਼ਰੂਰ ਇੱਥੇ ਦਿਖਾਓ ਜੇ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ।
ਜੀ। ਚਲੋ ਬਹੁਤ ਜੀ ਜੀ
ਅਤੇ ਮੈਂ ਵੀ ਬਿਲਕੁਲ ਸਹੀ ਹਾਂ ਅਤੇ ਮੈਂ ਇਸ ਕਰਕੇ ਡਾਕਟਰ ਸ਼ਾਰਦਾ ਜੀ ਦਾ ਬਹੁਤ ਸ਼ੁਕਰੀਆ ਕਰਦੀ ਹਾਂ ਅਤੇ ਮੈਂ ਉਹਨਾਂ ਦੀ ਬਦੌਲਤ ਅੱਜ ਥੋੜ੍ਹਾ ਚੱਲ ਫਿਰ ਲੈਂਦੀ ਹਾਂ, ਕੰਮ ਘਰ ਦਾ ਸਾਰਾ ਕਰ ਲੈਂਦੀ ਹਾਂ ਅਤੇ ਸ਼ੁਕਰ ਹੈ ਜੀ।
ਚਲੋ ਸ਼ੁਕਰ ਆ ਜੀ ਪਰਮਾਤਮਾ ਦਾ। ਤੇ ਜਿਹੜੇ ਉਹ ਪਰਹੇਜ਼ ਦੱਸੇ ਸੀ, ਉਹ ਵੀ ਕਰਦੇ ਰਹੋ।
ਹਾਂਜੀ। ਹਾਂਜੀ, ਪਰਹੇਜ਼ ਵੀ ਪੂਰੇ ਕੀਤੇ ਜੀ ਤਾਂ ਉਹਨਾਂ ਦੇ।
ਅੱਗੇ ਵੀ ਇਹ ਕਰਦੇ ਰਹਿਣਾ ਜ਼ਿੰਦਗੀ 'ਚ, ਠੀਕ ਹੈ ਜੀ?
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਦਵਾਈਆਂ ਤਾਂ ਆਪਣਾ ਕੰਮ ਕਰਦੀਆਂ ਨੇ, ਪਰਹੇਜ਼ ਆਪਣੇ ਆਪ ਕੰਮ ਕਰਦੇ ਰਹਿੰਦੇ ਨੇ, ਠੀਕ ਹੈ ਜੀ?
ਹਾਂਜੀ। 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 ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਸ਼ੁਕਰੀਆ।